ਹੁਣ ਵੀ ਤੁਹਾਡੇ ਨਾਲ ਗੱਲ ਕਰਦੇ ਠੰਡ ਲੱਗ ਰਹੀ ਹੈ, ਇੰਨੀ ਠੰਡ ਹੈਗੀ। ਪੂਰਾ ਮਾਨਤਾਨ ਕੀਤਾ ਰਾਜਸਥਾਨ ਵਾਲੇ ਵੀਰਾਂ ਨੇ ਆਪਣਾ। ਐਂਬੂਲੈਂਸ ਵਾਲਾ ਵੀਰ ਆਪਾਂ ਨੂੰ ਮਿਲਿਆ ਹੈਗਾ ਜਿਹੜਾ ਵਾਪਸ ਆਇਆ। ਰਸਤੇ ਦੇ ਵਿੱਚ ਵੀਰ ਨੇ ਆਪਾਂ ਨੂੰ ਰੋਕ ਕੇ ਚਾਹ ਆਫਰ ਕੀਤੀ ਹੈਗੀ। ਆਪਣੇ ਸਾਈਕਲ ਦੇ ਕੋਲੇ ਇਕੱਠ ਹੋ ਗਿਆ। ਸਾਈਕਲ ਚੈੱਕ ਕਰਦੇ ਆ ਵੀ ਸਾਈਕਲ ਦੇ ਕਿਤੇ ਬੈਟਰੀ ਤਾਂ ਨਹੀਂ ਲੱਗੀ ਵੀ। ਜਾ ਰਹੇ ਸੀਗੇ, ਭਰਾ ਆਪਾਂ ਨੂੰ ਮਿਲਿਆ ਰਸਤੇ ਦੇ ਵਿੱਚ, ਇਹਨਾਂ ਨੇ ਪਹਿਲਾਂ ਪਿੱਛੇ ਪੰਪ ਤੇ। ਛੋਟਿਆਂ ਨੂੰ ਪਿਆਰ ਤੇ ਵੱਡਿਆਂ ਨੂੰ ਸਤਿ ਸ੍ਰੀ ਅਕਾਲ। ਗੁੱਡ ਮਾਰਨਿੰਗ ਸਾਰਿਆਂ ਨੂੰ। ਤਕਰੀਬਨ ਇਸ ਟਾਈਮ ਸਵੇਰ ਦੇ ਸਾਢੇ ਕੁ ਪੰਜ, ਪੌਣੇ ਛੇ ਦਾ ਟਾਈਮ ਹੋ ਚੁੱਕਿਆ ਹੈਗਾ। ਰਾਤ ਜੇ ਠੰਡ ਦੀ ਗੱਲ ਕਰੀਏ ਕਾਫੀ ਜ਼ਿਆਦਾ ਸੀਗੀ। ਆਹ ਪੂਰੇ ਨਾਲ ਮੈਨੂੰ ਲਾ ਸਰਨਾ ਨਹੀਂ ਹੁਣ ਅੱਗੇ ਜਾ ਕੇ ਜੈਸਲਮੇਰ, ਇੱਦੂ ਵੀ ਜ਼ਿਆਦਾ ਠੰਡ ਹੋ ਜਾਣੀ ਹੈਗੀ। ਵੀਰ ਉਹਨੇ ਤਾਂ ਕੱਲ੍ਹ ਰਾਤ ਕਹਿੰਦੇ ਸੀ ਵੀ ਲੈ ਲਓ ਰਜਾਈ ਵਗੈਰਾ, ਚਲੋ ਅਸੀਂ ਆਖਿਆ ਠੰਡ ਇੰਨੀ ਹੈ ਨਹੀਂ ਕਿ ਕਵਰ ਹੋ ਜਾਊਗਾ, ਪਰ ਠੰਡ ਥੋੜ੍ਹੀ ਜ਼ਿਆਦਾ ਸੀ ਰਾਤ। ਬਾਕੀ ਕਰਦੇ ਆ ਪੈਕਿੰਗ ਵਗੈਰਾ। ਤਕਰੀਬਨ ਪੰਪ 'ਤੇ ਸੇਫਟੀ ਤਾਂ ਬਹੁਤ ਹੈਗੀ, ਪਰ ਵਿੱਚ ਦੀ ਜਿਵੇਂ ਆਵਾਜ਼ਾਂ ਵਗੈਰਾ ਜ਼ਿਆਦਾ ਹੁੰਦੀਆਂ ਨੇਗੀਆਂ, ਜਿੱਦਾਂ ਆਪਾਂ ਕਹਿ ਲਈਏ ਵੀ ਟਰੱਕ ਵਗੈਰਾ, ਟਰੈਕਟਰ ਵਗੈਰਾ ਆਉਂਦੇ ਹੀ ਰਹਿੰਦੇ ਹੈਗੇ। ਚੌਵੀ ਘੰਟੇ ਪੰਪ ਆ ਨਾ, ਫਿਰ ਉਹਦਾ ਕਰਕੇ ਆਉਂਦੇ ਰਹਿੰਦਾ ਕੋਈ ਨਾ ਕੋਈ। ਬਾਕੀ ਚਲੋ ਹੁਣੀ ਉੱਠੇ ਸੀਗੇ, ਕਰਦੇ ਹਾਂ ਤਿਆਰੀਆਂ। ਵੱਜ ਜਾਣੇ ਆਪਾਂ ਨੂੰ ਸੱਤ ਸਾਢੇ ਸੱਤ ਇੱਥੋਂ ਜਾਂਦਿਆਂ ਨੂੰ। ਤਕਰੀਬਨ ਇੱਕ ਸੌ ਚੌਦਾਂ ਕਿਲੋਮੀਟਰ ਦਾ ਅੱਜ ਜਿਹੜਾ ਸਫ਼ਰ ਆਪਾਂ ਤੈਅ ਕਰਾਂਗੇ ਜੋਧਪੁਰ ਤਾਈਂ। ਬਾਹਰਲਾ ਨਜ਼ਾਰਾ ਤੁਹਾਨੂੰ ਦਿਖਾਉਂਦੇ ਹਾਂ ਥੋੜ੍ਹਾ ਜਿਹਾ। ਉਸ ਆਪਾਂ ਵੀ ਬੰਨ੍ਹਣੀ ਆ। ਅੱਜ ਤਾਂ ਤਰੇਲ ਪੈ ਚੁੱਕੀ ਹੈ ਪੂਰੀ ਇੱਥੇ। ਬੂਟ ਵੀ ਆਪਾਂ ਅੰਦਰ ਹੀ ਕਰ ਲਏ ਸੀ ਕਿਉਂਕਿ ਨਾ ਤਰੇਲ ਹੈਗੀ, ਤਰੇਲ ਕਰਕੇ ਬੂਟ ਜਿਹੜੇ ਆਪਣੇ ਖਰਾਬ ਹੋ ਜਾਣੇ ਬਿਲਕੁਲ। ਜਸਟ ਐਂਡ ਹੋਲਡ ਖੋਲ੍ਹ ਕੇ ਦਿਖਾਉਣਾ ਤੁਹਾਨੂੰ ਮੈਂ। ਲਓ ਜੀ, ਚੈੱਕ ਕਰੋ ਬਾਹਰਲਾ ਵਿਊ। ਥੋੜ੍ਹੀ ਥੋੜ੍ਹੀ ਤਰੇਲ ਪੈ ਚੁੱਕੀ ਹੈਗੀ। ਸਾਈਕਲ ਆਪਣੇ ਬਿਲਕੁਲ ਆਪਣੇ ਵਧੀਆ ਖੜ੍ਹੇ ਹੈਗੇ। ਚਲੋ ਕਰ ਲਈ ਪੈਕਿੰਗ, ਮੂੰਹ ਹੱਥ ਧੋ ਲਈਏ, ਹਲੇ ਤਾਂ ਉੱਠੀ ਸੀ ਹਲੇ ਹੁਣੀ। ਮੂੰਹ ਹੱਥ ਧੋ ਕੇ ਫਿਰ ਤੁਹਾਨੂੰ ਦੁਬਾਰਾ ਜੁਆਇਨ ਕਰਦੇ ਹਾਂ ਆਪਾਂ। ਬਾਕੀ ਜਿਹੜਾ ਭੂਰਾ ਆਪਾਂ ਰਾਤ ਲਿਆ ਸੀਗਾ ਉਹੀ ਆਪਾਂ ਹੁਣ ਉੱਤੇ ਲੈ ਲਿਆ। ਇਹ ਭੂਰਾ ਨਾ ਮਤਲਬ ਥੋੜ੍ਹੀ ਮੋਟੀ ਠੰਡ ਰੁਕਦਾ, ਨੋਰਮਲ ਹੀ ਹੈਗਾ। ਹੁਣ ਇੱਥੇ ਮੌਸਮ ਜਿਹੜਾ ਠੰਡਾ, ਵੀਰ ਕੋਲੇ ਸਲੀਪਿੰਗ ਬੈਗ ਵੀ ਹੈਗਾ ਗਾ, ਉਹ ਪੰਦਰਾਂ ਡਿਗਰੀ ਵਾਲਾ, ਉਹਦੇ ਵਿੱਚ ਵੀ ਉਹਨੂੰ ਠੰਡ ਲੱਗੀ ਰਾਤ। ਤਾਂ ਕਰਕੇ ਆਪਾਂ ਨੂੰ ਕੋਈ ਨਾ ਕੋਈ ਹੱਲ ਕਰਨਾ ਪੈਣਾ ਗਾ। ਆਪਣੇ ਟੈਂਟ ਆ, ਬਸ ਮੂੰਹ ਹੱਥ ਧੋ ਲਈਏ, ਫਰੈਸ਼ ਵਗੈਰਾ ਹੋ ਜਾਈਏ, ਫਿਰ ਪੈਕਿੰਗ ਕਰਦੇ ਹਾਂ ਟੈਂਟ ਵਗੈਰਾ ਦੀ। ਸਾਈਕਲ ਵੀ ਖੜ੍ਹਿਆ, ਸਾਈਕਲਾਂ 'ਤੇ ਕੱਪੜਾ ਕੁਪੜਾ ਮਾਰਨਾ ਪੈਣਾ, ਰਾਤ ਸੀਗੀ ਤਰੇਲ ਥੋੜ੍ਹੀ ਜਿਹੀ। ਚਲੋ ਹੋ ਜਾਈਏ ਫਰੈਸ਼। ਆਹ ਟੈਂਟ ਸੀਗਾ, ਸੌਰੀ ਪੰਪ ਸੀਗਾ, ਰਾਤ ਨੂੰ ਦਿਖਾਇਆ ਸੀਗਾ ਆਪਾਂ।
ਫਿਰ ਪਾਉਂਦੇ ਹਾਂ ਚਾਲੇ। ਟਾਈਮ ਨਾਲ ਨਿਕਲਾਂਗੇ ਨਾ, ਫੇਰ ਹੀ ਪਹੁੰਚਾਂਗੇ ਆਪਾਂ, ਕਿਉਂਕਿ ਰਸਤਾ 'ਚ ਤੁਹਾਨੂੰ ਪਤਾ ਆਪਾਂ ਵਿਊ ਕਵਰ ਕਰਦੇ ਜਾਂਦੇ ਹੁੰਦੇ ਹਾਂ ਜੀ। ਹੁਣ ਵੀ ਤੁਹਾਡੇ ਨਾਲ ਗੱਲ ਕਰਦੇ ਠੰਡ ਲੱਗ ਰਹੀ ਹੈ ਜੀ, ਇੰਨੀ ਠੰਡ ਆ ਗਈ। ਭਰਾ ਸਵੇਰੇ ਸਵੇਰੇ ਆਪਣੇ ਵਾਸਤੇ ਚਾਹ ਲੈ ਕੇ ਆਇਆ।
इसको
Thank you ਬਾਈ ਜੀ।
Thank you.
नाम क्या है आपका?
मेरा नाम सुनील है।
कहाँ के रहने वाले हो?
यहीं के।
यहीं के हो?
हम्म, राजस्थान।
ਰਾਤ ਵੀ ਵੀਰ ਉਹਨਾਂ ਨੇ ਬਹੁਤ ਆਪਣਾ ਖਿਆਲ ਰੱਖਿਆ ਹੈਗਾ। ਸਵੇਰੇ ਕਹਿੰਦੇ ਚਾਹ ਪੀ ਕੇ ਹੀ ਜਾਇਓ, ਇਸ ਤੋਂ ਬਿਨਾਂ ਜਾਣਾ ਨਹੀਂ ਤੁਸੀਂ। ਧੰਨਵਾਦ ਤੁਹਾਡਾ ਬਾਈ ਜੀ। ਬਸ ਇੱਕ ਟੈਂਟ ਆਪਣਾ ਹੋ ਗਿਆ ਪਿਆ ਕਿ ਇੱਕ ਰਹਿ ਗਿਆ। ਜਦੋਂ ਆਪਾਂ ਪਾਉਂਦੇ ਹਾਂ ਫਿਰ ਆਪਾਂ ਚੱਲੇ ਪੀ ਲਈਏ ਚਾਹ ਆਪਾਂ।
ਸੁਬਾਹ ਸੁਬਾਹ ਜਦੋਂ ਚਾਹ ਮਿਲ ਜੇ ਤੇ ਕਿਆ ਬਾਤ ਹੀ ਹੁੰਦੀ ਹੈ।
ਚਾਹ ਦੇ ਨਾਲ ਆਇਆ ਥੋੜ੍ਹਾ ਜਿਹਾ ਬੰਦਾ ਨਾ ਐਕਟਿਵ ਹੋ ਜਾਂਦਾ।
हाँ भाई, मजा आ गया।
ਧੰਨਵਾਦ ਬਾਈ ਦਾ।
हाँ, मजा आ गया आपको देख के।
ਹਾਂ, ਆਪ ਵੀ ਪੀਓ ਬਾਈ।
ਤੇ ਰਾਤੀ ਵੀ ਬਾਈ ਆਪਾਂ ਨੂੰ ਪੁੱਛਦੇ ਸੀਗੇ,
हम्म, जरूर पियेंगे।
ਹਾਂ, ਰਾਤ ਵੀ ਦੁੱਧ ਦੁੱਧ ਪੁੱਛਦੇ ਸੀ ਸਾਰਾ ਕੁਛ। ਚਲੋ ਪੀ ਲਈਏ ਹੁਣ ਚਾਹ। ਪੈਕਿੰਗ ਹੋ ਗਿਆ ਸਮਾਨ ਆਪਣਾ ਅੱਧਾ ਕੁ, ਅੱਧਾ ਕੁ ਰਹਿ ਗਿਆ।
ਡਿਊਟੀ ਹੁੰਦੀ ਰਾਤ ਨੂੰ।
ਬਾਕੀ ਆਪਣੇ ਪੰਜ ਇਸ਼ਨਾਨੇ ਕਰ ਲਏ ਆਪਾਂ, ਕਿਉਂਕਿ ਪਾਣੀ ਇੱਥੇ ਠੰਡਾ ਸੀ। ਵੀਰ ਤਾਂ ਕਹਿੰਦਾ ਸੀ ਗਰਮ ਕਰ ਦਿੰਦੇ ਆ ਵੀ ਨਹਾ ਲਓ, ਪਰ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਨਹਾਵਾਂਗੇ ਜੋਧਪੁਰ। ਹੁਣ ਆਪਾਂ ਚਾਹ ਪੀ ਲਈਏ, ਮੂੰਹ ਹੱਥ ਧੋ ਲਿਆ ਸੀਗਾ ਆਪਾਂ, ਹੁਣ ਪੀ ਕੇ ਫਿਰ ਆਪਾਂ ਚੱਲਦੇ ਹਾਂ ਬਸ ਇੱਥੋਂ। ਆਹ ਵੀਰ ਹੁਣਾਂ ਦੀ ਰਸੋਈ ਆ, ਇੱਥੇ ਵੀਰ ਹੁਣਾਂ ਨੇ ਆਪਾਂ ਨੂੰ ਚਾਹ ਵਗੈਰਾ ਬਣਾ ਕੇ ਦਿੱਤੀ ਸੀਗੀ। ਸਾਹਮਣੇ ਸ਼ੀਸ਼ਾ, ਬੰਨ੍ਹਦੇ ਆ ਪੱਗ, ਥੋੜ੍ਹਾ ਜਿਹਾ ਘਸਮੈਲਾ, ਚਲੋ ਪੱਗ ਬੰਨੀ ਜਾਣੀ ਹੈਗੀ। ਚਲੋ ਪੱਗ ਪੁੱਗ ਬੰਨ੍ਹ ਕੇ ਫਿਰ ਤੁਹਾਨੂੰ ਮਿਲਦੇ ਹਾਂ ਇਸ ਤੋਂ ਬਾਅਦ ਆਪਾਂ। ਪੱਗ ਵਗੈਰਾ ਬੰਨ੍ਹ ਕੇ ਆਪਾਂ ਰੈਡੀ ਹੋ ਗਏ ਹਾਂ। ਆਪਣਾ ਭਰਾ ਮਿਲਿਆ ਸੀਗਾ ਇੱਕ, ਜੋਧਪੁਰ ਜਾ ਰਿਹਾ, ਆਪਾਂ ਵੀ ਜੋਧਪੁਰ ਚੱਲੇ ਆਂਗੇ। ਵੀਰ ਗੰਗਾਨਗਰ ਤੋਂ ਆ। ਵੀਰ ਨਾਮ ਕੀ ਆਪਣਾ?
निजाम नाम है, निजाम। निजाम नहीं, जोधपुर से हूँ, गंगानगर चलता हूँ।
गंगानगर से हो? गंगानगर जाते हो आप लोग?
हाँ, वहाँ पे सप्लाई लेके जाता है पेट्रोल डीजल।
हाँ, ट्रक चलाते हो?
हाँ जी।
ਟਰੱਕ ਚਲਾਉਂਦਾ ਵੀਰ। ਵੀਰ ਹੋਣਾ ਧੰਨਵਾਦ। ਆ ਵੀ ਵੀਰ ਟਰੱਕ ਚਲਾਉਂਦਾ।
ओ
आपका क्या हाल है भाई? बढ़िया है।
बढ़िया है।
नाम क्या है?
राम अवतार।
कहाँ से रहने वाले हो?
राम अवतार बड्डा।
यहीं से।
यहीं से हो?
हाँ।
ਆ ਸਾਰੇ ਵੀਰ ਵਧੀਆ ਨੇ, ਟਰੱਕ ਭਰਾ ਹੋਣੇ ਵੀ ਵਧੀਆ। ਵੀਰ ਇੱਥੇ ਸੁੱਤਾ ਸੀ ਰਾਤ। ਚਲੋ ਆਪਾਂ ਸਮਾਨ ਵਗੈਰਾ ਕਰ ਲਈਏ, ਖਿੰਡਿਆ ਪਿਆ ਸਾਰਾ ਬੰਨ ਲਈਏ, ਬੰਨ ਕੇ ਫਿਰ ਅੱਗੇ ਚੱਲਦੇ ਹਾਂ ਆਪਾਂ। ਦੂਜੀ ਵਾਰ ਫੇਰ ਬਾਈ ਹੁਣੇ ਕਹਿੰਦੇ ਚਾਹ ਜ਼ਰੂਰ ਪੀ ਕੇ ਜਾਇਓ। ਪੂਰਾ ਮਾਨਤਾਨ ਕੀਤਾ ਰਾਜਸਥਾਨ ਵਾਲੇ ਵੀਰਾਂ ਨੇ ਆਪਣਾ। ਤੁਹਾਡਾ ਫੇਰ ਦੁਬਾਰੇ ਤੋਂ ਧੰਨਵਾਦ ਬਾਈ।
हम आएंगे आपके उधर तो आप कर देना हमारी मनवार।
हाँ, यही होता है, कंटेक्ट ही जोड़ रहे हैं हम तो।
हाँ, भाईचारा।
बिल्कुल सही बात।
तकरीबन हमें दस बारह लोग यहाँ पे मिल गए राजस्थान में, जो कहते हैं वापस आना यार, जरूर आना।
वो हमने उनका नंबर लिया, वो बोलता हम आएंगे, हम हम बोला पहले कॉल करके आना।
सभी का नंबर लेके गए हैं सभी का।
हमारे हम तो घूमते नहीं है, हमारे ये घूमता है, जरूर आएगा आपका नंबर कांटेक्ट कर लेगा।
अरे जरूर आना यार, जरूर आना। ਚੱਲ ਬਾਈ ਹੁਣਾਂ ਨਾਲ ਕਰਦੇ ਆਂ ਗੱਲਬਾਤ, ਫਿਰ ਚਾਹ ਪੀ ਕੇ ਆਪਾਂ ਚੱਲਦੇ ਆਂ ਅੱਗੇ ਲਈ।
ਸਾਨੂੰ ਨਾ ਤੁਹਾਡੇ ਬੰਦੇ ਨਹੀਂ ਮਿਲਦੇ।
ਪੰਪ ਤੋਂ ਆਪਾਂ ਹੁਣ ਤੁਰ ਚੁੱਕੇ ਆਂਗੇ ਸਿੱਧਾ ਜੋਧਪੁਰ ਵਾਲੀ ਸਾਈਡ। ਰਸਤੇ ਦੀ ਗੱਲ ਕਰੀਏ, ਰਸਤਾ ਵੀਰ ਹੁਣੇ ਕਹਿੰਦੇ ਵੀ ਬਹੁਤ ਇੱਕਦਮ ਸਿਰਾ ਗਾ, ਮੱਖਣ ਵਾਂਗੂ ਜਾਊਗਾ। ਬਈ ਰਸਤੇ ਦੇ ਵਿੱਚ ਜ਼ਰੂਰ ਉਹ ਕਹਿੰਦੇ ਦੋ ਤਿੰਨ ਕਿਲੋਮੀਟਰ ਦੇ ਵਿੱਚ ਜਿਹੜਾ ਸਫ਼ਰ ਆਗਾ, ਉਹਦੇ ਵਿੱਚ ਜ਼ਰੂਰ ਕਹਿੰਦੇ ਵੀ ਉਖਲੀਆਂ ਵਗੈਰਾ ਹੋਣਗੀਆਂ, ਉਹ ਹੌਲੀ ਲੰਘਾ ਲਿਓ। ਬਾਕੀ ਸਫ਼ਰ ਕਹਿੰਦੇ ਪੂਰਾ ਵਧੀਆ। ਸਾਹਮਣੇ ਦੇਖ ਸਕਦੇ ਹੋ ਤੁਸੀਂ ਸੂਰਜ ਆ ਗਿਆ, ਥੋੜਾ ਜਿਹਾ ਲੇਟ ਹੋ ਗਏ ਕਿਉਂਕਿ ਵੀਰ ਹੁਣਾਂ ਨੇ ਪਿਆਰ ਹੀ ਇੰਨਾ ਬਖਸ਼ਿਆ, ਇੰਨੇ ਕੁ ਜ਼ਿਆਦਾ ਵਧੀਆ ਬੰਦੇ ਸਾਨੂੰ ਮਿਲੇ ਨਾ, ਪਹਿਲਾਂ ਜ਼ਰੂਰ ਸਾਨੂੰ ਲੱਗਿਆ ਪੰਪ ਦੇ ਉੱਤੇ ਵੀ ਸੇਫ ਹੋ ਜਾਂ ਨਹੀਂ, ਪਰ ਉਹ ਕਹਿੰਦੇ ਤੁਸੀਂ ਬਹੁਤ ਵਧੀਆ ਕੀਤਾ ਜਿਹੜਾ ਤੁਸੀਂ ਇੱਥੇ ਰੁਕੇ ਹੋਗੇ, ਕਿਉਂਕਿ ਪੰਪ ਆ ਜਿਹੜਾ ਸਭ ਤੋਂ ਵਧੀਆ ਸੇਫ ਚੀਜ਼ ਹੈਗੀ, ਕਿਉਂਕਿ ਚੌਵੀ ਘੰਟੇ ਪੰਪ ਦੇ ਉੱਤੇ ਡਿਊਟੀ ਰਹਿੰਦੀ ਹੈਗੀ। ਨੰਬਰ ਦੋ ਤੇ ਜਿਹੜੇ ਕੈਮਰੇ ਆ ਚੌਵੀ ਘੰਟੇ ਚੱਲਦੇ ਹੈਗੇ। ਬਾਕੀ ਚਲੋ ਬਣੇ ਰਹੋ ਆਪਣੇ ਨਾਲ। ਇੱਥੇ ਜਿਹੜੇ ਡਰਾਈਵਰ ਭਰਾ ਉਹ ਵੀ ਰਾਤ ਨੂੰ ਸਟੇ ਕਰਦੇ। ਜੇ ਕਿਸੇ ਵੀਰ ਨੇ ਵੀ ਰੁਕਣਾ ਨਾ ਸਾਡੇ ਵਾਂਗੂ, ਪੰਪ ਉੱਤੇ ਜ਼ਰੂਰ ਰੁਕਿਓ ਯਾਰ, ਕਿਉਂਕਿ ਪੰਪ ਉੱਤੇ ਤੁਹਾਨੂੰ ਹਰੇਕ ਸਹੂਲਤ ਮਿਲੂ A to Z। ਚਲੋ ਹੁਣ ਆਪਾਂ ਚੱਲਦੇ ਹਾਂ ਜੋਧਪੁਰ ਵਾਲੀ ਸਾਈਡ, ਸਫ਼ਰ ਦੇ ਨਾਲ ਬਣੇ ਰਹੋ ਆਪਣੇ ਨਾਲ। ਬਾਕੀ ਇੱਥੇ ਹਰੇਕ ਬੰਦੇ ਕੋਲੇ ਮੈਸੀ ਟਰੈਕਟਰ ਹੈਗਾ, ਮਗਰ ਅਸੀਂ ਜਿੰਨੇ ਵੀ ਦੇਖੇ ਹੈਗੇ ਹਰੇਕ ਕੋਲ ਜਿਹੜਾ ਕਿ ਮੈਸੀ ਟਰੈਕਟਰ ਹੈਗਾ। ਪਤਾ ਨਹੀਂ ਬਾਈ ਹੁਣਾਂ ਤੋਂ ਗੱਲ ਕੀਤੀ ਸੀਗੀ, ਕਹਿੰਦੇ ਵੀ ਜਿਹੜਾ ਮੈਸੀ ਟਰੈਕਟਰ ਹੈਗਾ, ਪਿੱਛੇ ਪੰਪ ਵਾਲਿਆਂ ਨਾਲ ਗੱਲ ਕੀਤੀ ਸੀਗੀ, ਉਹ ਕਹਿੰਦੇ ਜਿਹੜਾ ਮੈਸੀ ਟਰੈਕਟਰ ਹੈਗਾ ਵੀ ਉਹ ਤੇਲ ਬਹੁਤ ਘੱਟ ਖਾਂਦਾ ਹੈਗਾ। ਇਹਨਾਂ ਕੋਲੇ ਛੋਟੇ ਹੀ ਆ, ਵੱਡੇ ਤਾਂ ਹੈ ਨਹੀਂ, ਫੋਰ ਬਾਈ ਫੋਰ ਛੋਟੇ ਰੱਖੇ ਆ, ਤਾਂ ਹੀ ਉਹ ਰੱਖੇ ਹੈਗੇ ਵੀ ਤੇਲ ਬਹੁਤ ਘੱਟ ਖਾਂਦੇ ਇਹ। ਆਹ ਰਸਤਾ ਆ ਗਿਆ ਜਿਹੜਾ ਉਖਲੀਆਂ ਵਾਲਾ। ਵੀਰ ਹੁਣੇ ਕਹਿੰਦੇ ਸੀ ਨਾ ਵੀ ਦੋ ਤਿੰਨ ਕਿਲੋਮੀਟਰ ਲੰਮਾ ਰਾਹ ਹੈਗਾ ਇਹ, ਆਹ ਸਾਰਾ ਟੁੱਟਿਆ ਪਿਆ ਇਹ। ਵੈਸੇ ਆਪਣੇ ਸਾਈਕਲ ਫਿਲਹਾਲ ਤਾਂ ਲੰਘ ਰਹੇ ਹੈਗੇ। ਅੱਗੇ ਰਸਤੇ ਦੀ ਕੀ ਕੰਡੀਸ਼ਨ ਆ ਤੁਹਾਨੂੰ ਦੱਸਦੇ ਆ। ਇਹ ਤਕਰੀਬਨ ਆਪਾਂ ਨੂੰ ਪੈ ਗਿਆ ਉੱਥੋਂ ਅੱਠ ਕਿਲੋਮੀਟਰ ਦੂਰ ਇਹ ਰਸਤਾ ਜਿਹੜਾ। ਦੇਖਦੇ ਆ ਕਿੰਨਾ ਕੁ ਰਸਤਾ ਟੁੱਟਿਆ, ਫਿਰ ਤੁਹਾਨੂੰ ਦੱਸਦੇ ਆ ਅੱਗੇ। ਇਹਦੇ ਵਿੱਚ ਥੋੜਾ ਪੈਂਚਰ ਹੋਣ ਦਾ ਡਰ ਰਹਿੰਦਾ। ਰਸਤੇ ਦੇ ਵਿੱਚ ਆਪਾਂ ਰੁਕੇ ਸੀਗੇ, ਥੋੜੀ ਜੀ ਮੈਡੀਸਨ ਵਗੈਰਾ ਲੈਣੀ ਸੀਗੀ। ਐਂਬੂਲੈਂਸ ਵਾਲਾ ਵੀਰ ਆਪਾਂ ਨੂੰ ਮਿਲਿਆਗਾ ਜਿਹੜਾ ਵਾਪਸ ਆਇਆ। ਪਹਿਲਾਂ ਉਧਰਲੀ ਸਾਈਡ ਜਾ ਰਿਹਾ ਸੀਗਾ, ਮਾਰਤਾ ਵਾਲੀ ਸਾਈਡ ਜਾ ਰਹੇ ਹੋ?
हाँ, अजमेर जा रहा हूँ।
अच्छा, अजमेर जा, अजमेर से हम आ रहे हैं।
अजमेर से आप आ रहे हो?
हाँ, और ਵੀਰ ਮਿਲਿਆ। और क्या हाल है भाई आपका?
बढ़िया हाल है भैया।
नाम क्या है आपका?
अनुग्रह सोलोमन नाम है भाई।
क्या काम करते हो आप?
मैं ड्राइविंग करता हूँ भैया, एम्बुलेंस।
ये गवर्नमेंट है कि प्राइवेट है?
प्राइवेट है।
ठीक है, कहाँ के रहने वाले हो?
अजमेर के।
ਅਜਮੇਰ ਕੇ।
हम्म।
ਚਲੋ ਵੀਰ ਕਹਿੰਦਾ ਸਪੈਸ਼ਲ ਰੋਕਿਆ ਵੀਰ, ਉੱਥੋਂ ਮੁੜ ਕੇ ਆਇਆ ਪੰਜਾਹ ਮੀਟਰ ਸੌ ਤੋਂ। ਕਹਿੰਦੇ ਵੀ ਤੁਹਾਡਾ YouTube channel ਵੇਖਣਾ ਆਪਾਂ, ਸਬਸਕ੍ਰਾਈਬ ਕਰਨਾ ਹੈਗਾ। Thank you भाई,
भाई मिलके बहुत अच्छा लगा आपसे यार।
आपसे मिलके बढ़िया लगा भाई। आपका सारा राजस्थान बहुत बढ़िया है यार, बहुत अच्छे लोग मिले।
बढ़िया तो है।
एक आधा परसेंट लोग हैं जो बुरे होते हैं, नहीं तो सभी बढ़िया था, सभी था।
बाकी सब अच्छे बढ़िया इंसान है भाई।
बढ़िया एक्सपीरियंस हुआ।
हम्म।
पीछे पंप पे रुके थे हम लोग रात को, उन्होंने बहुत सेवा की हमारी।
अच्छा।
यही है पाँच छः किलोमीटर पीछे।
हाँ, पीछे ही पंप।
हाँ हाँ, जो है ना इंडियन ऑयल का, वहाँ पे रुके थे।
हम्म। यहाँ यहाँ से अब आगे जाओगे ना आप, रास्ता खराब है आगे थोड़ा।
क्या दो तीन किलोमीटर है?
हाँ।
हाँ, वो बताया था उन्होंने।
आगे रास्ता खराब है, उसके बाद थोड़ा सा और खराब आएगा, टुकड़ों में रास्ता खराब खराब आ रहा है।
हाँ ठीक है, जोधपुर आगे अच्छा है।
आराम से आना भाई। हाँ, जोधपुर रोड बिल्कुल सही है वो।
ਠੀਕ ਹੈ, ਚਲੋ ਠੀਕ ਹੈ ਵੀਰੇ। ਬਾਈ ਹੁਣਾਂ ਨਾਲ ਕਰਦੇ ਹਾਂ ਗੱਲਬਾਤ। ਰਸਤੇ ਦੇ ਵਿੱਚ ਵੀਰ ਨੇ ਆਪਾਂ ਨੂੰ ਰੋਕ ਕੇ ਚਾਹ ਆਫਰ ਕੀਤੀ ਹੈਗੀ। और भैया क्या हाल है आपके?
बस बढ़िया, वेल वेल well done, एकदम बढ़िया, ओके।
और क्या हाल है? ठीक है। नाम क्या है आपका?
राजेंद्र चौधरी।
राजेंद्र, यहीं से हो?
हाँ, यहीं से जोधपुर, गांव बोरुंदा, District district Jodhpur, पीपा तहसील Pipar city, on the way state highway twenty one.
गांव का नाम क्या है? वरुंदा। चलो बढ़िया लगा आपसे मिलके। ठीक है। Twenty one national highway twenty one है ये?
हाँ, State highway, Rajasthan government twenty हाँ, इक्कीस नंबर।
state highway है। हाँ ठीक है, one way जो ਇਕੱਈ, ਠੀਕ ਹੈ। ਰਸਤੇ ਦੇ ਵਿੱਚ ਵੀਰ ਮਿਲਿਆ ਸੀਗਾ, ਇਹਨੇ ਆਪਣੀ ਪਿੱਛੋਂ ਨੰਬਰ ਪਲੇਟ ਦੇਖ ਲਈ ਵੀ ਪੰਜਾਬ ਟੂ ਆਲ ਇੰਡੀਆ ਕਰ ਰਹੇ ਆ ਵੀਰ, ਤੇ ਵੀਰ ਕਹਿੰਦਾ ਜ਼ਰੂਰ ਤੁਸੀਂ ਇੱਥੇ ਰੁਕਿਓ ਵੀ ਚਾਹ ਪਾਣੀ ਜ਼ਰੂਰ ਪੀਓ। ਇੱਕ ਆਪਣੇ ਪਿੱਛੇ ਜਗ੍ਹਾ ਉੱਚੀ ਜੋ ਕੀ ਹੈਗੀ ਪਿੱਛੇ, ਜੋ ਉਚਾਈ पे है ना जगह,
हाँ, ऑल वो गवर्नमेंट लैंड है।
गवर्नमेंट लैंड है। क्या नाम क्या है उसका?
हाँ, गोचर जमीन। हाँ, पशुओं के लिए।
गोचर जमीन पशुओं के लिए मेला लगता है वहाँ पे।
हाँ, मेला वो अब अभी यहाँ नहीं, आगे लगेगा, दूर है।
ठीक है ठीक है, वह वो गवर्नमेंट जगह है।
हाँ, ये लाइमस्टोन सैंडस्टोन माइंस है, पत्थर निकालने वाले, जस्ट फिफ्टी मीटर्स।
ठीक है ठीक है, यहाँ पे ਓਕੇ ਓਕੇ, ਠੀਕ ਹੈ ਠੀਕ।
हाँ,
ਚਲ ਵੀਰ ਹੁਣਾਂ ਨਾਲ ਕਰਦੇ ਆਂ ਗੱਲਬਾਤ, ਚਾਹ ਪੀਂਦੇ ਆਂਗੇ। ਵਧੀਆ लगा आपसे मिल के भैया, thank you.
well done well done.
भैया नाम क्या है आपका?
धर्माराम।
धर्मा। क्या निकाल रहे हो आप? हैं,
पापड़ा पापड़ा।
पापड़ा निकाल रहे हो? ਬਾਈ ਕਹਿੰਦਾ ਨਾਸ਼ਤਾ ਮਾਰੇ ਹਾਂ, ਖਾ ਕੇ ਜਾਇਓ ਜਰੂਰ। चाय बन गई?
चाय बना रहा हूँ ये।
बढ़िया सी बनाना, हाँ, दूध में पत्ती डाल के बढ़िया वाली।
अच्छी।
तेज रख देंगे आपके।
ਤੇ ਜਿੱਥੇ ਵੀ ਆਪਾਂ ਇੱਥੇ ਜਿੱਥੇ ਵੀ ਖੜੀ ਦਾ ਤੇ ਬਹਿ ਜਾਂਦੇ ਆ, ਗੱਲਾਂ ਬਾਤਾਂ ਕਰਨ ਲੱਗ ਜਾਂਦੇ ਆ ਤੇ ਵਧੀਆ ਆਪਣਾ ਸਫ਼ਰ ਲੰਘਦੇ ਆ।
ਇਕੱਠ ਕਰ ਲਿਆ ਵੀਰ ਹੁਣਾਂ ਨੇ। ਸਤਿ ਸ਼੍ਰੀ ਅਕਾਲ ਜੀ,
ਰਾਜਸਥਾਨ 'ਚ ਆਪਾਂ ਨੂੰ ਵਧੀਆ ਪਿਆਰ ਦਿੰਦੇ ਆ ਬਾਈ।
क्या नाम है आपका?
ਰਾਜਸਥਾਨ ਕੇ ਆਦਮੀ ਲੋग बहुत
ਸਾਰੇ ਲੋਕਾਂ ਨੇ ਇੱਥੇ ਇਕੱਠ ਕਰ ਲਿਆ।
राजस्थान के मार
आपका क्या नाम है?
इंद्राज।
मारवाड़ के अंदर लोग हैं
इंद्राज।
हाँ,
वो अपने एक दूसरे से बहुत ही प्रेम
यहीं से हो आप?
नहीं नहीं, मेड़ता सिटी।
करते हैं। दूसरे स्टेट से जो भी लोग
मेरथा से हो?
हाँ, मेड़ता से यहाँ पत्थर पड़ने के लिए आए।
आते हैं उनसे बहुत ही अच्छा लगाव रखते हैं,
रात मेरथा में रुके थे हम लोग।
अच्छा,
हाँ, बहुत बढ़िया सिटी है।
इज्जत देते हैं, व्यवहार देते हैं, सब कुछ बढ़िया होता है।
मेड़ता से आगे है ना सातलास गांव था
ठीक,
पंप में रुका था।
वहाँ के।
हाँ
मेरठा से आगे ना जो पंप है, इंडियन ऑयल का पहला पंप आता है।
हाँ,
वो इंदौर आ गया।
हाँ वाह,
एक दूसरे से बहुत ही मतलब अच्छी तरह से फैमिली टाइप में व्यवहार करते
वो इंदौर से पहले मेड़ता से निकलते ही काम आया था ना सातलास, वो सातलास।
अच्छा, वहां पे रुके थे हम लोग।
हैं। मेहमान बहुत शानदार लगती है। जैसे जैसे आप बाहर से आए हो तो लगता है कि हमारे गेस्ट आए हुए हैं।
हम्म। कोई बात नहीं। और आप कैसे हो?
हम बढ़िया है।
अच्छा, और कोई परेशानी तो नहीं?
नहीं, सभी लोग बढ़िया है आपके।
जी जी जी,
हाँ, ਵਧੀਆ बढ़िया लगा आपसे मिलके।
कोई बात नहीं, चाय पानी पियो।
हाँ ठीक है ठीक है। ਆਪਣੇ ਸਾਈਕਲ ਦੇ ਕੋਲੇ ਇਕੱਠ ਹੋ ਗਿਆ, ਵੀਰ ਹੁਣੇ ਸਾਈਕਲ ਦੇਖਣ ਲੱਗ ਗਏ।
हाँ, पूरा तरक्की कर
ਦੇਖੋ
कच्चा नहीं मिला, कुछ भी नहीं मिला, पूरा अच्छा कर
पूरा डेवलपमेंट है, पूरा डेवलपमेंट है।
ਸਾਈਕਲ ਚੈੱਕ ਕਰਦੇ ਆ ਵੀ ਸਾਈਕਲ ਦੇ ਕਿਤੇ ਬੈਟਰੀ ਤਾਂ ਨਹੀਂ ਲੱਗੀ ਵੀ।
बैटरी लगी है।
ਨਹੀਂ, ਬੈਟਰੀ ਨਹੀਂ ਲੱਗੀ ਇਸਮੇਂ।
तो ये
ਪੂਰਾ ਇਕੱਠ ਹੋ ਗਿਆ ਇੱਥੇ।
गेयर लगता है, गेयर एसी।
ਨਹੀਂ, ਹਾਂ ਗੇਅਰ ਵਾਲੀ ਹੈ।
ये कितने में आती? सरदार जी आ रहे हैं पाजी।
ਵੀਰ ਜੀ ਕਹਿੰਦੇ ਨਾਸ਼ਤਾ ਕਰਕੇ ਜਾਇਓ। नाम क्या है इस चीज का?
हैं पापड़,
इस चीज का नाम क्या है?
ਪਾਪੜੀ ਹੈ।
खिचिया, खिचिया।
पापड़ है, खिचिया। हाँ खिचिया बोलते हैं ना, उन्होंने बताया था कोई खुशिया बोल के
हाँ हाँ, खिचिया बोलते हैं इसको मारवाड़ी में, हम वैसे पापड़ बोलते हैं।
मारवाड़ी में। वैसे पापड़ी है, हमारे वाला थोड़ा सा पतला होता है, ये थोड़ा सा मोटे वाला है।
हम्म ये क्या, ये घर पे बनाया हुआ है।
अच्छा,
इसमें क्या चावल और मैदे का बना हुआ आटा।
फिर तो बढ़िया है ना। हम्म हम्म
हाँ, चावल और मैदे का आटे का। हम्म बहुत शानदार बनाते हैं।
घर पे ही बनाते हो आप?
हाँ, घर पे ही छाछ छाछ बनाते हैं।
ठीक है, चाय के साथ नाश्ता साच।
जो अपने पशु होते हैं उसका बिलोना करता है ना, बिलोना करते हैं तो उसका दही अलग निकलता है, छाछ अलग निकलती है।
हाँ हाँ हाँ
छाछ में इसको बॉईल करके घुमा के फिर इसको बनाते हैं।
हम्म
पूरा पका के, पका हुआ है।
हाँ पका हुआ है अभी।
हाँ, कच्चा नहीं है।
ਬੜੀ ਬਹੁਤ ਸ਼ਾਨਦਾਰ ਚੀਜ਼ ਆ, ਬਹੁਤ ਸਵਾਦ ਆ ਗਈ।
बहुत ही शानदार चीज़ है। हम्म ये हम्म एक टाइम में एक ये पापड़ खिचिया खा लिया ना तो पूरा दिन आराम से निकल जाता है।
ਨਾਸ਼ਤੇ ਵਿੱਚ ਇਹੀ ਖਾਂਦੇ ਹੈਗੇ ਜ਼ਿਆਦਾਤਰ। ਹੂੰ अच्छा, है भी होता है थोड़ा सा।
हाँ, इसमें क्या है, प्रोटीन और विटामिन सारे हम्म, बढ़िया होते हैं, पूरे पोषक तत्व होते हैं इसमें, एलिमेंट्स, इस वजह से।
हम्म हम्म ठीक है ठीक है।
ਭਜੀਆ ਭਜੀਆ ਬੋਲਤੇ
हाँ, पुटी नहीं, क्या नाम, खिचिया।
खिचिया।
ਆਪਾਂ ਖਾ ਰਹੇ ਹਾਂ ਖਿਚੀਆ, ਇਹਨਾਂ ਦੀ ਭਾਸ਼ਾ 'ਚ ਖਚੀਆ ਕਹਿੰਦੇ ਆ, ਆਪਾਂ ਇਹਨੂੰ
खिचिया खा के आनंद आ गया पूरा,
हम्म
ਪਾਪੜ
बहुत स्वाद है।
बहुत ही शानदार है।
ਕਹਿੰਦੇ ਆ ਤੇ ਵਧੀਆ ਚੀਜ਼
हम्म
हम्म
ਆ।
ਚਲੋ ਠੀਕ ਆ, ਵੀਰ ਹੁਣਾਂ ਦਾ ਫਿਰ ਤੋਂ ਧੰਨਵਾਦ ਕਰਦੇ ਆ, बहुत बढ़िया लगा।
okay okay, thank you thank you.
आपने हमें रोका, बहुत कम लोग हैं जो रुकते हैं, उनमें से एक आप हो, क्योंकि पीछे हमें बहुत लोगों ने रोका और बढ़िया लगा आपसे मिलके यार।
हाँ हाँ, बिल्कुल कम रुकते हैं। हाँ। हम्म
और बताना दोबारा आपका ना, गांव का नाम क्या है?
बिल्कुल। बोरुंदा गाँव।
ਬਰੁੰਦਾਵਾ।
हाँ, बोरुंदा जोधपुर डिस्ट्रिक्ट में आता है, पीपाड़ सिटी तहसील है।
ਹਾਂ, ਤੇ ਵੀਰ ਹੁਣਾਂ ਦਾ ਤੁਸੀਂ ਧੰਨਵਾਦ ਕਰਨਾ ਕਮੈਂਟ ਦੇ ਵਿੱਚ, ਬਾਈ ਹੁਣਾਂ ਦਾ ਨਾਮ ਲਿਖ ਕੇ ਕਮੈਂਟ ਕਰੀ ਚੱਲਿਓ। ਠੀਕ ਹੈ ਬਾਈ, ਵਧੀਆ ਲੱਗਾ।
Okay, thank you thank you, well done.
Okay, thank you so much. ਚਲੋ ਹੁਣ ਆਪਾਂ ਪਾਈਏ ਚਾਲੇ।
ਸ਼ੁਕਰੀਆ। ਤੇ ਹੁਣ ਆਪਾਂ ਚਾਹ ਪਾਣੀ ਤੇ ਬਾਈ ਨਾਲ ਗੱਲਾਂ ਬਾਤਾਂ
ਠੀਕ ਹੈ ਬਾਈ, ਓਕੇ, ਧੰਨਵਾਦ ਆਪਕਾ।
ਧੰਨਵਾਦ ਬਾਈ ਤੁਹਾਡਾ। ਓਕੇ, ਬਹੁਤ ਬਹੁਤ। ਕਿਉਂ?
ਚਲੋ ਪਾਉਂਦੇ ਹਾਂ ਹੁਣ ਆਪਾਂ ਅੱਗੇ ਚਾਲੇ। ਪੀਪੜ ਇੱਥੋਂ ਆਉਣਾਗਾ, ਪੀਪੜ ਕਰਕੇ ਇੱਕ ਤਹਿਸੀਲ ਆਉਣੀ ਆ, ਉਸ ਤੋਂ ਬਾਅਦ ਆਪਾਂ ਇੱਥੋਂ ਅੱਸੀ ਚੁਰਾਸੀ ਕਿਲੋਮੀਟਰ ਰਹਿ ਗਿਆ ਸਾਰਾ ਜਿਹੜਾ ਜੋਧਪੁਰ ਹੈਗਾ। ਅੱਗੇ ਦਾ ਸਫ਼ਰ ਆਪਾਂ ਸ਼ੁਰੂ ਕਰਦੇ ਹਾਂ, ਇੱਥੋਂ ਹੀ ਪਾਉਂਦੇ ਚਾਲੇ। ਰਸਤੇ ਵਿੱਚ ਆਪਾਂ ਇੱਕ ਪੰਪ ਤੇ ਰੁਕੇ ਸੀਗੇ ਹਵਾ ਭਰਾਉਣ ਦੀ ਖਾਤਰ, ਕਿਉਂਕਿ ਤਿੰਨ ਚਾਰ ਦਿਨ ਹੋ ਗਏ ਆਪਾਂ ਹਵਾ ਨਹੀਂ ਭਰੀ ਸੀਗੀ ਸਾਈਕਲਾਂ ਦੇ ਵਿੱਚ। ਹੁਣ ਚੈੱਕ ਕਰਦੇ ਆਂਗੇ, ਨਾਲੇ ਫਿਲਟਰ ਲੱਗਿਆ ਹੋਇਆ, ਪਹਿਲਾਂ ਪਾਣੀ ਭਰ ਲਈਏ ਆਪਾਂ। ਬਾਕੀ ਗੱਲ ਕਰੀ ਜਾਵੇ ਤਾਂ ਓਵਰਆਲ ਰਾਜਸਥਾਨ ਦੇ ਵਿੱਚ ਅਸੀਂ ਇੰਨੇ ਦਿਨ ਹੋ ਗਏ, ਚੌਦਾਂ ਪੰਦਰਾਂ ਦਿਨ ਘੁੰਮਦਿਆਂ ਨੂੰ, ਤੇ ਇੰਨਾ ਕੁ ਜ਼ਰੂਰ ਪਤਾ ਲੱਗ ਗਿਆ ਵੀ ਜਿਹੜੀਆਂ ਇੱਥੋਂ ਦੀਆਂ ਲੇਡੀਜ਼ ਨੇਗੀਆਂ, ਅੱਸੀ ਪਰਸੈਂਟ ਤੋਂ ਪਚਾਸੀ ਪਰਸੈਂਟ ਸਾਰੀਆਂ ਮੂੰਹ ਢੱਕ ਕੇ ਰੱਖਦੀਆਂ ਨੇਗੀਆਂ, ਜਿਹੜੀਆਂ ਵੀ ਮੈਰਿਡ ਨੇਗੀਆਂ। ਪਿੱਛੇ ਜੇ ਆਪਾਂ ਨੂੰ ਇੱਕ ਭੈਣ ਮਿਲੀ ਸੀਗੀ, ਸਕੂਟਰੀ ਚਲਾਉਂਦੀ ਸੀ, ਤੇ ਇਹ ਹਿਸਾਬ ਲਾ ਲਓ ਸਕੂਟਰੀ ਚਲਾਉਂਦੀ ਚਲਾਉਂਦੀ ਦੇ ਉੱਤੇ ਮੂੰਹ ਦੇ ਉੱਤੇ ਚੁੰਨੀ ਲਈ ਵੀ ਸੀਗੀ। ਮਤਲਬ ਆਪਦਾ ਕਲਚਰ ਇਹ ਪੂਰਾ ਹਲੇ ਵੀ ਰੱਖ ਰਹੇ ਹੈਗੇ, ਤੇ ਸੇਮ ਹੀ ਉਹੀ ਆਪਦੇ ਕੱਪੜੇ ਪਾਉਂਦੇ ਆ ਰਾਜਸਥਾਨੀ। ਜਿੰਨੀਆਂ ਵੀ ਅਸੀਂ ਲੇਡੀਜ਼ ਦੇਖੀਆਂ, ਸਾਰਿਆਂ ਦੇ ਰਾਜਸਥਾਨੀ ਕੱਪੜੇ ਪਾਏ ਹੋਏ ਸੀਗੇ ਜਿਹੜੀਆਂ ਮੈਰਿਡ ਨੇਗੀਆਂ। ਆਪਾਂ ਜੋਧਪੁਰ ਵਾਲੀ ਸਾਈਡ ਜਾ ਰਹੇ ਸੀਗੇ, ਭਰਾ ਆਪਾਂ ਨੂੰ ਮਿਲਿਆ ਰਸਤੇ ਦੇ ਵਿੱਚ। ਇਹਨਾਂ ਨੇ ਪਹਿਲਾਂ ਪਿੱਛੇ ਪੰਪ ਤੇ, ਇਹ ਤੁਹਾਡਾ ਹੀ ਪੰਪ ਸੀਗਾ, ਆਪਕਾ ਥਾ ਪੰਪ ਉਹ, ਉਸ ਤੇ ਰੁਕੇ ਥੇ ਹਮ ਲੋਗ।
हाँ, मेरा भाई का।
ਇਨਕੇ ਬਾਈਕ ਕਾ ਜੋ ਪੰਪ ਸੀਗਾ ਇਹਨਾਂ ਦੇ ਭਰਾ ਦਾ, ਉੱਥੇ ਬਾਈ ਉਹਨਾਂ ਨੇ ਆਪਣੀ ਵੀਡੀਓ ਵਗੈਰਾ ਦੇਖੀ ਆ ਤੇ ਹੁਣ ਦੇਖ ਲਿਆ ਆਪਾਂ ਨੂੰ ਜਾਂਦੇ ਹੋਏ, ਤੇ ਬਾਈ ਕਹਿੰਦਾ ਜ਼ਰੂਰ ਸਾਈਡ ਤੇ ਰੁਕੇ ਆਪਣੀ ਵੀਡੀਓ ਬਣਾਓ। और क्या नाम है आपके भाई?
मेरा विजयपाल सिंह, कोसाना गांव।
कहाँ से हो? आपका नाम?
R D X.
R D X, बड़ा खतरनाक है यार।
हम्म।
<laughs> कहाँ से हो आप?
Kosana.
Pasana, Pipar city.
Kosana Pipar city.
Pipar city तो यहीं पे है ना?
हाँ, यही पास।
और जोधपुर कितना पड़ेगा यहाँ से?
Seventy five.
चलो बढ़िया लगा यार आपसे मिलके भाई, आप रुके हमारी खातर, धन्यवाद आपका। आपका भी धन्यवाद भाई। चलो ठीक है
कोई हमारी लायक कोई सेवा का मौका, खाना आना,
भाई, इतना ही बढ़िया आप मिल गए, इतना ही बढ़िया है।
खाना खाना लो चलो।
कितनी दूर है आपका गांव?
अभी यहाँ से तो यहाँ रहेगा सत्रह अठारह किलोमीटर दूर।
ठीक है ठीक है।
आगे कोई शादी है, शादी समारोह में चलेंगे वहाँ, चलो।
शादी में जा रहे हो?
हाँ चलो।
<laughs> जाना
हाँ
ਸ਼ਾਦੀ ਆਪਾਂ ਕਿੱਥੇ, ਸ਼ਾਦੀ ਵਾਲੇ ਹੈ ਨਹੀਂ ਗਏ
टाइम लग जाएगा यार हमें,
ये भाई यहाँ छोड़ दो, वापस रिटर्न आते शाम को ले ले, जोधपुर शाम को निकल जाना,
हमने जोधपुर जाना है ना, और टाइम लग जाएगा,
टाइम सही है।
टाइम कुछ नहीं लगेगा। चले अभी चले, गाड़ी में चलते हैं, वापस आते हैं यहाँ आपको।
फिर लेट हो जाएंगे हम।
अरे
जोधपुर जाना है आज हमने,
जो तो हमको अभी भी शाम हो जाएगा।
तो वैसे चार बजे आपको छोड़ देंगे, छः सात बजे आप जोधपुर पहुंचेंगे।
अभी भी शाम हो जाएगा,
मैं भी जोधपुर चलूंगा शाम को।
साइकिल छह बजे नहीं जाएंगे, टाइम देंगे
टाइम लग जाएगा ना, टाइम लग जाएगा।
साइकिल गाड़ी के अंदर रख देते, पीछे स्टैंड बना के,
नहीं नहीं, चला
नहीं है।
या कोई है या कोई गाड़ी मंगवा देता हूँ, पिकअप पिकअप लोडिंग गाड़ी उसके अंदर।
के ही चले जाएंगे ना, ऐसे ही चले जाएंगे। नहीं नहीं कोई बात नहीं, आपका इतना ही धन्यवाद, आप रुक गए हमारी खातर।
ठीक है।
ਠੀਕ ਹੈ ਬਾਈ। ਆਪਾਂ ਇਸ ਟਾਈਮ ਪਹੁੰਚ ਚੁੱਕੇ ਆ ਜੀ ਡਾਂਗੀਆਵਾਸ। ਡਾਂਗੀਆਵਾਸ ਦੀ ਗੱਲ ਕਰੀਏ ਤਾਂ ਇੱਥੋਂ ਦੀਆਂ ਦੋ ਚੀਜ਼ਾਂ ਬਹੁਤ ਮਸ਼ਹੂਰ ਆ, ਥਾਂ ਥਾਂ ਦੇ ਉੱਤੇ ਪਈਆਂ ਦੇਖੋ, ਇੱਕ ਲੇਜ਼ ਨੇ, ਇੱਕ ਪਕੌੜੀ, ਬਹੁਤ ਜ਼ਿਆਦਾ ਫੇਮਸ ਆ। ਤਕਰੀਬਨ ਪਿਛਲੀ ਵੀਹ ਤੋਂ ਪੱਚੀ ਦੁਕਾਨਾਂ ਜਿਹੜੀਆਂ ਅਸੀਂ ਦੇਖੀਆਂ ਨੇ, ਜਿਹੜੀਆਂ ਕਿ ਪਕੌੜੀਆਂ ਦੀਆਂ ਤੇ ਲੇਜ਼ ਦੀਆਂ ਲੱਗੀਆਂ ਨੇ, ਬਹੁਤ ਫੇਮਸ ਚੀਜ਼ਾਂ ਨੇਗੀਆਂ। ਬਸ ਬਾਕੀ ਪਿੱਛੇ ਆਪਾਂ ਵੇਖਿਆ ਜਿੱਦਾਂ ਵੀ ਥਾਂ ਥਾਂ ਦੇ ਉੱਤੇ ਨਾ ਇੱਥੇ ਨਰਮੇ ਦੀ ਖੇਤੀ ਬਹੁਤ ਹੋ ਰਹੀ ਹੈਗੀ। ਤੇ ਚੱਲਦੇ ਹਾਂ ਇੱਥੋਂ, ਆਪਣਾ ਸਫ਼ਰ ਤਕਰੀਬਨ ਤੀਹ ਕੁ ਕਿਲੋਮੀਟਰ ਦਾ ਰਹਿ ਗਿਆ ਡਾਂਗੀਆਂ ਬੱਸ ਤੋਂ। ਬਾਕੀ ਜੋਧਪੁਰ ਰਸਤੇ ਦੇ ਵਿੱਚ ਆਪਾਂ ਜਾ ਰਹੇ ਹਾਂ, ਬਹੁਤ ਵਧੀਆ ਹਾਈਵੇ ਹਾਲੇ ਤੱਕ। ਬਾਕੀ ਇੱਕ ਚੀਜ਼ ਅਸੀਂ ਬਹੁਤ ਦੇਖੀ ਹੈ ਇੱਥੇ ਡਾਂਡੀਆ ਬਾਸ ਦੇ ਵਿੱਚ, ਤਕਰੀਬਨ ਹਰੇਕ ਜਗ੍ਹਾ ਉੱਤੇ ਚਲੋ ਨਮਕੀਨ ਤਾਂ ਪਿਆ ਹੀ ਆ, ਇੱਕ ਨਾ ਮਾਵਾ ਪਿਆ ਗਾ, ਬਹੁਤ ਲੋਕ ਖਾ ਰਹੇ ਸੀਗੇ। ਜੇ ਕੋਈ ਵੀ ਵੀਰ ਇੱਧਰ ਆ ਰਿਹਾ ਜ਼ਰੂਰ ਟਰਾਈ ਕਰਿਓ। ਚਲੋ ਆਪਾਂ ਨੂੰ ਥੋੜਾ ਇਹ ਸੀ ਆਪਾਂ ਪਹੁੰਚ ਗਏ ਟਾਈਮ ਨਾਲ, ਜੇ ਕਿਤੇ ਰਸਤੇ ਵਿੱਚ ਆਪਾਂ ਨੂੰ ਮਿਲੀ ਜ਼ਰੂਰ ਤੁਹਾਨੂੰ ਚੀਜ਼ ਖਾ ਕੇ ਦੱਸਾਂਗੇ। ਬਾਕੀ ਮਾਵਾ ਬਹੁਤ ਫੇਮਸ ਆ ਇੱਥੋਂ ਦਾ, ਹਰੇਕ ਦੁਕਾਨ ਉੱਤੇ ਪਿਆ ਗਾ। ਤਕਰੀਬਨ ਜੇ ਆਪਾਂ ਇੱਥੋਂ ਜੈਸਲਮੇਰ ਦੀ ਗੱਲ ਕਰੀਏ ਤਾਂ ਤਿੰਨ ਸੌ ਪੰਜ ਕਿਲੋਮੀਟਰ ਆ, ਤੇ ਜੋਧਪੁਰ ਰਹਿ ਗਿਆ ਸਾਰਾ ਪੱਚੀ ਕਿਲੋਮੀਟਰ ਇੱਥੋਂ। ਜੋਧਪੁਰ ਤਾਂ ਪੱਚੀ ਰਹਿ ਗਿਆ ਇੱਥੋਂ ਆਪਣਾ। ਬਾਕੀ ਜੇ ਗੁਰਦੁਆਰਾ ਸਾਹਿਬ ਦੀ ਗੱਲ ਕਰੀਏ ਉਹ ਸ਼ਾਇਦ ਆਪਾਂ ਨੂੰ ਇੱਥੋਂ ਅਠਾਈ ਕੁ ਜਾਂ ਉਨੱਤੀ ਪੈ ਜਾਣਾਗਾ, ਕਿਉਂਕਿ ਇਹ ਜਿਹੜੇ ਲੱਗੇ ਹੁੰਦੇ ਆ ਨਾ ਮਾਰਕੇ, ਇਹ ਜ਼ਿਆਦਾਤਰ ਅੱਡੇ ਤੋਂ ਅੱਡਾ ਹੀ ਹੁੰਦਾ ਹੈਗਾ। ਬਾਕੀ ਸੂਰਜ ਵੀ ਪੂਰੇ ਸਿਖਰਾਂ ਤੇ ਹੈਗਾ। ਅੱਜ ਸਫ਼ਰ ਥੋੜਾ ਜਿਹਾ ਘੱਟ ਨਿਬੜਿਆ ਕਿਉਂਕਿ ਅੱਜ ਖਾਸੇ ਭਰਾਵਾਂ ਨੇ ਆਪਾਂ ਨੂੰ ਨਾ ਰਸਤੇ ਦੇ ਵਿੱਚ ਰੋਕਿਆ। ਪਿੱਛੇ ਆਪਣੇ ਮਾਰਵਾੜੀ ਭਰਾ ਭਰਾ ਨੇ ਆਪਾਂ ਨੂੰ ਵੀ ਰੋਕਿਆ ਸੀਗਾ, ਬਹੁਤ ਵਧੀਆ ਸੇਵਾ ਕੀਤੀ ਉਹਨੇ, ਪਾਪੜ ਵਗੈਰਾ ਖਵਾਏ ਆਪਾਂ ਨੂੰ। ਤੇ ਇਦਾਂ ਦੇ ਬਹੁਤ ਯਾਰ ਮਿੱਤਰ ਆਪਾਂ ਨੂੰ ਰਸਤੇ ਦੇ ਵਿੱਚ ਮਿਲੇ, ਵਧੀਆ ਲੱਗਿਆ ਸਾਰਿਆਂ ਦਾ। ਦੁਬਾਰਾ ਆਪਾਂ ਧੰਨਵਾਦ ਕਰਦੇ ਆਂਗੇ।
ਬਾਕੀ ਰਸਤੇ ਵਿੱਚ ਦੇਖੋ ਥਾਂ ਦਾ ਪੁਲ ਵੀ ਬਣੇ ਹੋਏ ਹੈਗੇ। ਜੇ ਵੈਸੇ ਆਪਾਂ ਪੁਲਾਂ ਤੋਂ ਘੱਟ ਜਾਈਦਾ, ਸਰਵਿਸ ਰੋਡ ਵਧੀਆ ਸਿੱਧਾ ਜਾਂਦਾ, ਜ਼ਿਆਦਾ ਆਪਾਂ ਨੂੰ ਜ਼ੋਰ ਵੀ ਨਹੀਂ ਲਾਉਣਾ ਪੈਂਦਾ। ਰਾਜਸਥਾਨ ਦੇ ਵਿੱਚ ਜੇ ਤੁਸੀਂ ਦੇਖ ਸਕਦੇ ਹੋਗੇ, ਸਾਹਮਣੇ ਸੋਲਰ ਪੈਨਲ ਲੱਗੇ ਹੋਏ ਹੈਗੇ। ਇਹ ਸੋਲਰ ਪੈਨਲਾਂ ਦਾ ਗੜ੍ਹ ਵੀ ਮੰਨਿਆ ਜਾਂਦਾ ਗਾ। ਰਾਜਸਥਾਨ ਦੇ ਵਿੱਚ ਇੱਕ ਜਗ੍ਹਾ ਹੈਗੀ, ਸ਼ਾਇਦ ਮੈਂ ਉਹਨੂੰ ਮਿਸ ਕਰ ਰਿਹਾ ਗਾ, ਹੁਣ ਯਾਦ ਨਹੀਂ ਹੈਗਾ, ਪਰ ਮੰਨ ਕੇ ਚੱਲੋ ਵੀ ਉਹ ਜਗ੍ਹਾ ਜਿੱਥੇ ਸਭ ਤੋਂ ਜ਼ਿਆਦਾ ਗਰਮੀ ਪੈਂਦੀ ਹੈਗੀ ਤੇ ਉਹ ਸਾਰੀ ਜਗ੍ਹਾ ਯਾਨੀ ਕਿੰਨੇ ਕਿਲੋਮੀਟਰ ਦੇ ਵਿੱਚ ਫੈਲੀ ਵੀ ਆ, ਜਿੱਥੇ ਸਾਰੇ ਦੇ ਵਿੱਚ ਸਿਰਫ ਸੋਲਰ ਪੈਨਲ ਲੱਗੇ ਹੋਏ ਹੈਗੇ। ਜੇ ਕਿਸੇ ਵੀਰ ਨੂੰ ਵੀ ਪਤਾ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਦੇਖ ਲਓ, ਇਹ ਪੂਰਾ ਲਾਹਾ ਲੈ ਰਹੇ ਆ ਲੋਕ ਆਪਦੀ, ਜਿੱਥੇ ਸਭ ਤੋਂ ਵੱਧ ਗਰਮੀ ਆਪਾਂ ਕਹਿ ਦਿੰਦੇ ਆ ਵੀ ਰਾਜਸਥਾਨ 'ਚ ਪੈਂਦੀ ਆ, ਤੇ ਪਰ ਇਹ ਲਾਹਾ ਵੀ ਪੂਰਾ ਲੈ ਰਹੇ ਹੈਗੇ। ਪਿੱਛੇ ਅਸੀਂ ਕਈ ਜਗ੍ਹਾ ਤੇ ਦੇਖੀ ਆ ਇਹ ਚੀਜ਼, ਸੋਲਰ ਪੈਨਲ ਬਹੁਤ ਜ਼ਿਆਦਾ ਜਗ੍ਹਾ ਦੇ ਉੱਤੇ ਸੋਲਰ ਪੈਨਲ ਲੱਗੇ ਹੋਏ ਆ। ਇੱਥੇ ਵੀ ਦੇਖਿਆ ਜਾਵੇ, ਉਹ ਪਰਲੀ ਸਾਈਡ ਤੱਕ ਸੋਲਰ ਪੈਨਲ ਹੀ ਹੈਗੇ, ਲੰਮੇ ਆ ਪੂਰੇ। ਇਹ ਸਾਹਮਣੇ ਟੂਲ ਪਲਾਜ਼ਾ ਹੈਗਾ। ਇੱਥੋਂ ਤਕਰੀਬਨ ਗੱਲ ਕਰੀਏ ਜੋਧਪੁਰ ਆਪਾਂ ਨੂੰ ਬਸ ਉੱਨੀ ਕੁ ਕਿਲੋਮੀਟਰ ਰਹਿ ਗਿਆ। ਮੈਂ ਕਿਹਾ ਤੁਹਾਨੂੰ ਦਿਖਾ ਦਈਏ, ਰਸਤੇ 'ਚ ਸਾਨੂੰ ਕਈ ਜਗ੍ਹਾ ਤੇ ਇਹ ਮਿਲੀਆਂ ਚੀਜ਼ਾਂ। ਨਾਲੇ ਵੈਸੇ ਠੰਡ ਪੈਂਦੀ ਆ, ਪਰ ਦੁਪਹਿਰੇ ਪੂਰਾ ਗਰਮ ਹੁੰਦਾ ਹੋ ਜਾਂਦਾ ਰਾਜਸਥਾਨ। ਦੇਖੋ, ਇਹ ਲੈ ਰਹੇ ਆ ਪੂਰਾ ਲਾਹਾ, ਬਿਜਲੀ ਇਹ ਕਰ ਰਹੇ ਆ ਇਕੱਠੀ ਸਾਰੀ ਸੋਲਰ ਪੈਨਲ ਦੇ ਨਾਲ। ਆਪਾਂ ਵੀ ਹੋ ਸਕਦਾ ਵੱਧ ਤੋਂ ਵੱਧ ਸੋਲਰ ਪੈਨਲ ਲਾਇਆ ਕਰੋ। ਵੈਸੇ ਬੈਟਰੀ ਵਾਲੀ ਨਾਲੋਂ ਜਿਹੜੀ ਇਹ ਬੈਕ ਬਿਜਲੀ ਸਟੋਰ ਕਰਦਾ ਗਾ, ਇਹ ਚੀਜ਼ ਵੱਧ ਕਾਮਯਾਬ ਆ ਗਈ। ਪੰਛੀਆਂ ਦੀ ਆਵਾਜ਼ ਤੁਸੀਂ ਸੁਣ ਸਕਦੇ ਹੋਗੇ, ਬੜਾ ਵਧੀਆ ਲੱਗਿਆ ਸੁਣ ਕੇ ਆਵਾਜ਼। ਤਕਰੀਬਨ ਆਪਾਂ ਲਗਭਗ ਸੌ ਕਿਲੋਮੀਟਰ ਹੁਣ ਤਾਈਂ ਕੱਢ ਚੁੱਕੇ ਆਂਗੇ। ਸੂਰਜ ਨੇ ਵੀ ਆਪਦੀ ਥੋੜ੍ਹੀ ਜਿਹੀ ਤਪਸ ਘਟਾਈ ਆ ਹੁਣ। ਪਹਿਲਾਂ ਰਸਤੇ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਸੀ, ਆਪਾਂ ਟੀ-ਸ਼ਰਟ ਲਾਹੀ ਨਹੀਂ ਕਿਉਂਕਿ ਪਿੱਛੇ ਥੋੜ੍ਹੇ ਬਿਮਾਰ ਹੋ ਗਏ ਸੀਗੇ ਆਪਾਂ, ਹਵਾ ਲੱਗ ਗਈ ਸੀਗੀ, ਜਿਹਦਾ ਕਰਕੇ ਫਿਰ ਲਾਹੀ ਨਹੀਂ। ਘੰਟਾ ਕੁ ਗਰਮੀ ਆਈ ਸੀਗੀ, ਹੁਣ ਥੋੜ੍ਹਾ ਜਿਹਾ ਠੀਕ ਹੈਗਾ। ਬਾਕੀ ਆਪਾਂ ਨੈਸ਼ਨਲ ਹਾਈਵੇ ਆ ਜਿਹੜਾ ਉਹ ਛੱਡ ਚੁੱਕੇ ਆਂਗੇ। ਹੁਣ ਆਪਾਂ ਇੱਕ ਲੋਕਲ ਜਿਹੇ ਰਾਹ ਦੇ ਉੱਤੇ ਆ ਗਏ। ਇੱਥੇ ਥੋੜ੍ਹਾ ਸਾਨੂੰ ਸ਼ਾਰਟਕੱਟ ਲੱਗਿਆ। ਅਗਰ ਆਪਾਂ ਉੱਧਰ ਦੀ ਜਾਂਦੇ ਤਾਂ ਆਪਾਂ ਨੂੰ ਤਕਰੀਬਨ ਪੈ ਜਾਣਾ ਸੀਗਾ ਤੀਹ ਕਿਲੋਮੀਟਰ, ਪੱਚੀ ਪੱਚੀ ਕਿਲੋਮੀਟਰ ਪੈ ਜਾਣਾ ਸੀ। ਇੱਧਰ ਦੀ ਥੋੜ੍ਹਾ ਸ਼ਾਰਟਕੱਟ ਹੈਗਾ, ਆਪਾਂ ਨੂੰ ਤਕਰੀਬਨ ਨੌ ਤੋਂ ਦਸ ਕਿਲੋਮੀਟਰ ਆ ਜਿਹੜਾ ਉਹ ਸਫ਼ਰ ਹੁਣ ਘੱਟ ਪਿਆ ਹੈਗਾ। ਬਾਕੀ ਇਹ ਥੋੜ੍ਹਾ ਜਿਹਾ ਇੱਕ ਰਸਤੇ ਦੇ ਵਿੱਚ ਪਿੰਡ ਆਊਗਾ, ਉਹ ਕਵਰ ਕਰਕੇ ਉਹ ਲੰਘ ਜਾਂਗੇ ਜਦੋਂ ਵਿੱਚ ਦੀ, ਉਸ ਤੋਂ ਬਾਅਦ ਸਿੱਧਾ ਜੋਧਪੁਰ ਹੀ ਆਉਣਾ ਗਾ। ਲਗਭਗ ਜੋਧਪੁਰ ਇੱਥੋਂ ਦਸ ਕੁ ਕਿਲੋਮੀਟਰ ਰਹਿ ਗਿਆ ਹੋਣਾ ਗਾ, ਦਸ ਤੋਂ ਗਿਆਰਾਂ ਕਿਲੋਮੀਟਰ। ਬਾਕੀ ਆਪਾਂ ਅਗਰ ਵਿਊ ਦੀ ਗੱਲ ਕਰੀਏ ਤਾਂ ਸ਼ਾਮ ਦਾ ਵਿਊ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਬਹੁਤ ਵਧੀਆ ਹੁੰਦਾ ਗਾ। ਖੱਬੇ ਪਾਸੇ ਵੀ ਜਿੱਦਾਂ ਅੱਗੇ ਆਪਾਂ ਸੁਣਦੇ ਸੀ ਨਾ ਵੀ ਰਾਜਸਥਾਨ ਆ ਜਿਹੜਾ, ਉਹ ਰੇਤਲਾ ਹੀ ਆ ਸਾਰਾ, ਉਹ ਇਹ ਪਾਸੇ ਨਹੀਂ ਹੈਗਾ, ਉਹ ਹੈਗਾ ਥੋੜ੍ਹਾ ਜਿਹਾ ਜੈਸਲਮੇਰ ਵਾਲੀ ਸਾਈਡ ਹੈਗਾ।
ਦੇਖ ਸਕਦੇ ਹੋ, ਸਾਨੂੰ ਰਸਤੇ ਦੇ ਵਿੱਚ ਬਹੁਤ ਜ਼ਿਆਦਾ ਦਰਖਤ ਜਿਹੜੇ ਮਿਲੇ ਹੈਗੇ। ਨੈਸ਼ਨਲ ਹਾਈਵੇ ਜਿਹੜਾ ਮਿਲਿਆ ਸੀਗਾ ਤੇ ਪਹਿਲਾਂ ਜਿਹੜਾ ਸਟੇਟ ਹਾਈਵੇ ਮਿਲਿਆ ਸੀਗਾ, ਸਾਰੇ ਦੇ ਉੱਤੇ ਦਰਖਤ ਹੀ ਦਰਖਤ ਸਾਨੂੰ ਮਿਲੇ ਸੀਗੇ। ਹਾਲੇ ਤੱਕ ਬੰਦੇ ਵੀ ਜਿੰਨੇ ਮਿਲੇ ਹੈਗੇ, ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਬੰਦੇ ਇੰਨੇ ਕੁ ਜ਼ਿਆਦਾ ਵਧੀਆ ਮਿਲੇ ਹੈਗੇ, ਬਹੁਤ ਜ਼ਿਆਦਾ ਵਧੀਆ ਮਿਲੇ ਹੈਗੇ। ਜਿੱਦਾਂ ਰਿਕਸ਼ੇ ਵਾਲਾ ਵੀਰ। ਹੋਰ ਬਾਈ, ਸਿੱਧੂ ਮੂਸੇਵਾਲਾ, ਮੂਸੇਵਾਲਾ ਲਗਾ ਰਹੇ ਹੋ?
है बाबा, मूसे वाले है फ्रेंड है भाई, मूसे वाले के फ्रेंड है,
ਵਧੀਆ ਵਧੀਆ। ਹਾਂ, ਸਿੱਧੂ ਮੂਸੇਵਾਲਾ ਦਾ ਫੈਨ।
पूरा जोधपुर मूसे वाले का फ्रेंड है।
ਹਾਂ, ਚਲੋ ਵਧੀਆ ਬਾਤ ਹੈ। ਲੈ, ਸਿੱਧੂ ਮੂਸੇ ਵਾਲੇ ਦੇ ਫੈਨ ਪੂਰੀ ਦੁਨੀਆ ਦੇ ਵਿੱਚ ਨੇਗੇ, ਇੱਕ ਜੋਧਪੁਰ ਦੇ ਵਿੱਚ ਵੀ ਭਰਾ ਆਪਾਂ ਨੂੰ ਮਿਲ ਗਿਆ। ਇਦਾਂ ਹੀ ਗੱਲਾਂ ਬਾਤਾਂ ਕਰਦੇ ਕਰਦੇ ਅੱਜ ਦੇਖਿਆ ਜਾਵੇ ਤਾਂ ਟਾਈਮ ਦੇ ਹਿਸਾਬ ਨਾਲ ਜਿਹੜਾ ਆਪਣਾ ਸਫ਼ਰ ਆ ਉਹ ਘੱਟ ਨਿਬੜਿਆ, ਕਿਉਂਕਿ ਅੱਗੇ ਆਪਾਂ ਸਫ਼ਰ ਛੇਤੀ ਨਿਬੇੜ ਲੈਂਦੇ ਆ। ਵੈਸੇ ਅੱਜ ਰਸਤੇ ਵਿੱਚ ਵੀਰਾਂ ਨੇ ਬਹੁਤ ਰੋਕਿਆ, ਉਹ ਵਧੀਆ ਗੱਲ ਆ। ਚਲੋ ਗੱਲਬਾਤ ਕਰਦੇ ਆਗੇ ਤੇ ਵੀਰ ਹੁਣ ਚਾਹ ਤੇ ਬੁਲਾ ਲੈਂਦੇ ਆ, ਵਧੀਆ ਲੱਗਿਆ। ਚਲੋ ਹੁਣ ਚੱਲਦੇ ਆ, ਸਫ਼ਰ ਜਿਹੜਾ ਰਹਿ ਗਿਆ ਥੋੜਾ ਜਿਹਾ ਉਹ ਵੀ ਨਿਬੇੜ ਲਈਏ, ਫਿਰ ਦੱਸਦੇ ਆ ਤੁਹਾਨੂੰ ਆਪਾਂ ਕਿੱਥੇ ਸਟੇ ਕਰਦੇ ਆਂਗੇ। ਰਸਤੇ ਦੇ ਵਿੱਚ ਇੱਕ ਬੜੀ ਵਧੀਆ ਜਗ੍ਹਾ ਦੇ ਉੱਤੇ ਆਪਾਂ ਰੁਕੇ ਸੀਗੇ, ਤੁਹਾਡੀ ਖਾਤਰ ਵੀਡੀਓ ਥੋੜੀ ਸ਼ੂਟ ਕੀਤੀ ਸੀਗੀ, ਸ਼ਾਰਟ ਮੂਵੀ, ਸ਼ਾਰਟ ਵੀਡੀਓ ਜਿਹੜੀ ਆਪਾਂ ਡੇਲੀ ਪਾਉਂਦੇ ਆਂਗੇ। ਇੱਕ ਸਾਹਮਣੇ ਦੇਖੋ ਦਰਖਤ, ਕਿੰਨੀ ਵਧੀਆ ਗੱਲ ਆ ਗਈ, ਰਸਤੇ ਦੇ ਵਿੱਚ ਲੱਗਿਆ ਹੋਇਆ ਹੈਗਾ ਤੇ ਕਿਸੇ ਵੀਰ ਨੇ ਵੀ ਇਹ ਨਹੀਂ ਪੱਟਿਆ, ਜਿਹੜੀ ਸਾਨੂੰ ਵਧੀਆ ਗੱਲ ਲੱਗੀ। ਚਲੋ ਹੁਣ ਚਾਲੇ ਪਾਉਂਦੇ ਆ। ਤਕਰੀਬਨ ਇੱਥੋਂ ਗੁਰਦੁਆਰਾ ਸਾਹਿਬ ਆ ਜਿਹੜਾ ਉਹ ਬਾਰਾਂ ਕੁ ਕਿਲੋਮੀਟਰ ਰਹਿ ਗਿਆ ਹੈਗਾ। ਬਸ ਅੱਗੇ ਚੱਲਦੇ ਆਂ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਤੁਹਾਨੂੰ ਸਾਰੀ ਅਪਡੇਟ ਦਿੰਦੇ ਆ। ਅੱਗੇ ਸ਼ਹਿਰ ਆ ਰਿਹਾ ਅੱਗੇ ਜੋਧਪੁਰ ਜੀ। ਜਦੋਂ ਹੀ ਆਪਾਂ ਜੋਧਪੁਰ ਦੇ ਵਿੱਚ ਪਹੁੰਚੇ ਆ, ਆਪਣਾ ਸਵਾਗਤ ਕੀਤਾ ਗਿਆ ਆ ਮਿੱਟੀ ਨਾਲ, ਪੂਰੀ ਨਾਲ। ਸਾਰਾ ਰਾਹ ਟੁੱਟਿਆ ਹੋਇਆ ਹੈਗਾ, ਬਹੁਤ ਜ਼ਿਆਦਾ ਬੁਰਾ ਹਾਲ ਹੈਗਾ। ਜੋਧਪੁਰ ਦੀ ਐਂਟਰੀ ਤੋਂ ਲੈ ਕੇ ਹਲੇ ਤੱਕ ਅਸੀਂ ਤਿੰਨ ਕਿਲੋਮੀਟਰ ਕੱਢ ਚੁੱਕੇ ਹਾਂ, ਪਰ ਸਾਰਾ ਰਾਹ ਟੁੱਟਿਆ ਹੋਇਆ ਇਹ, ਬਹੁਤ ਜ਼ਿਆਦਾ ਬੁਰਾ ਹਾਲ ਆ ਹਲੇ ਤੱਕ। ਅੱਗੇ ਦੇਖਦੇ ਹਾਂ ਰਾਹ ਕਿੰਨਾ ਕੁ ਸਾਫ਼ ਹੁੰਦਾ। ਇੱਥੋਂ ਗੁਰਦੁਆਰਾ ਸਾਹਿਬ ਆ ਜਿਹੜਾ ਸਾਢੇ ਕੁ ਛੇ ਕਿਲੋਮੀਟਰ ਰਹਿ ਗਿਆ, ਛੇ ਕਿਲੋਮੀਟਰ ਦੇ ਕਰੀਬ। ਬਾਕੀ ਇੱਥੇ ਦੱਸੇ ਤੁਹਾਨੂੰ ਦੱਸ ਦਈਏ ਵੀ ਜੋਧਪੁਰ ਦੇ ਵਿੱਚ ਬਹੁਤ ਜ਼ਿਆਦਾ ਫੌਜ ਆ ਗਈ, ਫੌਜ ਦਾ ਇਲਾਕਾ ਹੈਗਾ ਇਹ, ਜੋ ਐਂਟਰੀ ਕਰਦੇ ਆ ਉਦੋਂ ਤੋਂ ਲੈ ਕੇ। ਜਿੱਦਾਂ ਆ ਵੀ ਇਲਾਕਾ ਦੇਖੋ ਸਾਰਾ ਫੌਜ ਦਾ ਨਾ। ਜੋਧਪੁਰ ਦੇ ਵਿੱਚ ਬਹੁਤ ਮਾਤਰਾ ਦੇ ਵਿੱਚ ਜਿਹੜੇ ਫੌਜੀ ਨੇ, ਬਹੁਤ ਜ਼ਿਆਦਾ ਰੈਜੀਮੈਂਟਾਂ ਇੱਥੇ ਰਹਿੰਦੀਆਂ ਨੇਗੀਆਂ, ਕਿਉਂਕਿ ਬਾਰਡਰ ਤਾਂ ਫਿਲਹਾਲ ਮੈਨੂੰ ਲੱਗਦਾ ਦੂਰ ਪੈਂਦਾ ਹੈਗਾ। ਵੈਸੇ ਇੱਥੇ ਲਾਈ ਹੋਈ ਆ, ਕਿਉਂਕਿ ਜੈਸਲਮੇਰ ਪੈ ਜਾਂਦਾ ਨਾ ਇੱਥੋਂ ਦੋ ਸੌ ਕਿਲੋਮੀਟਰ, ਦੋ ਸੌ ਸਮਥਿੰਗ ਸੱਠ ਸੱਤਰ, ਤਾਂ ਕਰਕੇ ਸ਼ਾਇਦ ਹੋਣਾ। ਆਪਾਂ ਗੁਰਦੁਆਰਾ ਸਾਹਿਬ ਸਿੰਘ ਸਭਾ ਪਹੁੰਚ ਚੁੱਕੇ ਸੀਗੇ ਜੋਧਪੁਰ ਦੇ ਵਿੱਚ। ਆ ਸਾਹਮਣੇ ਤੁਸੀਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋਗੇ। ਇਹ ਗੁਰਦੁਆਰਾ ਸਾਹਿਬ ਨੂੰ ਜਿਹੜੇ ਬਣਾਉਣ ਵਾਲੇ ਠੇਕੇਦਾਰ ਆਪਣੇ ਸਾਹਮਣੇ ਖੜੇ ਨੇ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਨੇ?
ये बढ़िया।
आपका नाम क्या है?
फिरोज खान।
फिरोज खान। और आपका नाम क्या है भाई? भाई कितना देर हो गया काम चलते हुए?
ये करीबन हो गया है डेढ़ साल हो गया।
डेढ़ साल हो गया। कितना टाइम और लगेगा?
इसमें साल भर लग जाएगा।
एक साल और लगेगा, फिर कंप्लीट हो जाएगा।
ਚਲੋ ਵਧੀਆ ਲੱਗਿਆ ਵੀਰ ਹੁਣਾਂ ਨਾਲ ਮਿਲ ਕੇ, ਤੇ ਬਾਈ ਹੁਣਾਂ ਨੇ ਆਪਣਾ YouTube ਦਾ ਚੈਨਲ ਵਗੈਰਾ ਸਰਚ ਕਰਕੇ ਤੇ ਸਬਸਕ੍ਰਾਈਬ ਕੀਤਾਗਾ। Thank you ਵੀਰੇ, ਧੰਨਵਾਦ। ਠੀਕ ਹੈ, ਸਤਿ ਸ਼੍ਰੀ ਅਕਾਲ ਵੀਰੇ। ਚਲੋ ਠੀਕ ਹੈ ਵੀਰੇ, ਚੱਲਦੇ ਹਾਂ। ਆਪਾਂ ਨੂੰ ਇੱਥੇ ਮਿਲ ਗਿਆ ਸੀਗਾ ਲੰਗਰ ਹਾਲ ਦੇ ਵਿੱਚ ਰਿਹਾਇਸ਼ ਮਿਲ ਗਈ ਸੀਗੀ। ਜੇ ਕਿਸੇ ਵੀਰ ਨੇ ਕਿਰਾਏ ਤੇ, ਬਾਕੀ ਕਮਰਾ ਜਿਹੜਾ ਉਹ ਕਿਰਾਏ ਤੇ ਚਾੜ੍ਹਦੇ ਆ, ਪੰਜ ਸੌ ਰੁਪਈਆ ਹੈਗਾ। ਲੰਗਰ ਵਗੈਰਾ ਬਿਲਕੁਲ ਫ੍ਰੀ ਹੈਗਾ, ਉਹ ਤਾਂ ਚਲੋ ਗੁਰੂ ਘਰ ਦਾ ਲੰਗਰ ਆ, ਫ੍ਰੀ ਹੀ ਚੱਲਦਾ ਹੈਗਾ। ਆ ਗੁਰਦੁਆਰਾ ਸਾਹਿਬ ਦੇ ਤੁਸੀਂ ਕਰ ਸਕਦੇ ਹੋ ਦਰਸ਼ਨ। ਆਪਾਂ ਸਾਈਕਲ ਹੁਣ ਜਿਹੜੇ ਅੰਦਰ ਲੈ ਕੇ ਚੱਲਦੇ ਹਾਂ, ਉਸ ਤੋਂ ਬਾਅਦ ਤੁਹਾਨੂੰ ਸਾਰੀ ਇਨਫੋਰਮੇਸ਼ਨ ਦਿੰਨੇ ਆ ਬਾਕੀ ਜਿਹੜੀ ਰਹਿ ਗਈ। ਹਾਂਜੀ, ਜੇ ਹੁਣ ਤੱਕ ਤੁਸੀਂ ਆਪਣੀ ਵੀਡੀਓ ਨਾਲ ਜੁੜੇ ਹੋਏ ਹੋਗੇ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਵੀ ਆਪਾਂ ਗੁਰਦੁਆਰਾ ਸਿੰਘ ਸਭਾ ਪਹੁੰਚ ਚੁੱਕੇ ਹਾਂ। ਅਗਰ ਗੁਰਦੁਆਰਾ ਸਾਹਿਬ ਦੀ ਗੱਲ ਕਰੀਏ ਤਾਂ ਇੱਥੇ ਜੋਧਪੁਰ ਦੇ ਵਿੱਚ ਤਿੰਨ ਗੁਰਦੁਆਰਾ ਸਾਹਿਬ ਨੇ। ਇੱਕ ਗੁਰੂ ਤੇਗ ਬਹਾਦਰ ਜੀ ਦੇ ਨਾਮ ਦੇ ਉੱਤੇ ਗੁਰਦੁਆਰਾ ਸਾਹਿਬ, ਇੱਕ ਗੁਰਦੁਆਰਾ ਸਿੰਘ ਸਭਾ, ਇੱਕ ਫੌਜੀਆਂ ਦਾ ਗੁਰਦੁਆਰਾ ਸਾਹਿਬ ਹੈਗਾ। ਅਗਰ ਰਿਹਾਇਸ਼ ਦੀ ਗੱਲ ਕਰੀਏ ਤਾਂ ਆਪਾਂ ਨੂੰ ਰਿਹਾਇਸ਼ ਜਿਹੜੀ ਇੱਥੇ ਮਿਲਣੀ ਹੈਗੀ, ਆਹੀ ਗੁਰਦੁਆਰਾ ਸਾਹਿਬ। ਬਾਕੀ ਹੋਰ ਦੋ ਗੁਰਦੁਆਰਾ ਸਾਹਿਬ ਨਹੀਂ ਮਿਲਣੀ, ਕਿਉਂਕਿ ਆਪਾਂ ਨੂੰ ਬਾਹਰ ਵੀਰ ਮਿਲਿਆ ਸੀ, ਉਹਨੇ ਦੱਸਿਆ ਸੀ ਵੀ ਰਿਹਾਇਸ਼ ਆ ਜਿਹੜੀ ਤੁਹਾਨੂੰ ਇੱਥੇ ਹੀ ਮਿਲਣੀ ਹੈਗੀ। ਲੰਗਰ ਦਾ ਪ੍ਰਬੰਧ ਵੀ ਇੱਥੇ ਹੈਗਾ। ਬਾਕੀ ਅਗਰ ਗੱਲ ਕਰੀਏ ਵੀ ਆਪਾਂ ਜੇ ਕਿਸੇ ਵੀਰ ਨੇ ਇੱਥੇ ਰਹਿਣਾ ਗਾ, ਲੰਗਰ ਦੇ ਵਿੱਚ ਤਾਂ ਬਿਲਕੁਲ ਫ੍ਰੀ ਆ, ਜਿਵੇਂ ਮਰਜ਼ੀ ਤੁਸੀਂ ਰਹਿ ਸਕਦੇ ਹੋਗੇ ਲੰਗਰ ਹਾਲ ਦੇ ਵਿੱਚ, ਜਿੱਦਾਂ ਅਸੀਂ ਰਹਿ ਰਹੇ ਹਾਂ ਹੁਣ। ਆਹ ਸਾਹਮਣੇ ਦੇਖ ਸਕਦੇ ਹੋ ਤੁਸੀਂ ਲੰਗਰ ਹਾਲ, ਲੰਗਰ ਹਾਲ ਬਹੁਤ ਖੁੱਲ੍ਹਾ ਹੈਗਾ। ਇਸ ਤੋਂ ਪਹਿਲਾਂ ਆਪਾਂ ਚਾਹ ਪਾਣੀ ਛਕ ਲਿਆ ਸੀਗਾ, ਨਾਲ ਉਹਨਾਂ ਨੇ ਬਿਸਕੁਟ ਦਿੱਤੇ ਸੀਗੇ, ਸੁਖਮਨੀ ਸਾਹਿਬ ਸੀਗੇ ਇਹ ਦੇ ਨਾਲ ਕੇਲੇ ਦਿੱਤੇ ਸੀਗੇ। ਇਸ ਤੋਂ ਬਾਅਦ ਹੁਣ ਆਪਾਂ ਪ੍ਰਸ਼ਾਦਾ ਪਾਣੀ ਛਕ ਲਿਆ, ਨਹਾ ਕੇ ਫਰੈਸ਼ ਹੋ ਕੇ ਤਿਆਰ ਹੋ ਗਏ ਬਿਲਕੁਲ। ਅਸਣ ਪੈਣ ਦੀਆਂ ਬਿਲਕੁਲ ਤਿਆਰੀਆਂ ਸੀਗੀਆਂ। ਅਤੇ ਬਾਕੀ ਜੇ ਗੱਲ ਕਰੀਏ, ਜੇ ਕਿਸੇ ਵੀਰ ਨੇ ਵੀ ਆਉਣਾ ਇੱਥੇ ਬਾਏ ਟ੍ਰੇਨ ਵੀ ਆ ਸਕਦੇ ਹੋ, ਨਾਲ ਹੀ ਹੈਗਾ ਸਟੇਸ਼ਨ, ਅਤੇ ਜਾਂ ਫਿਰ ਬਾਏ ਜਹਾਜ਼ ਵੀ ਆ ਸਕਦੇ ਹੋ ਤੁਸੀਂ, ਬਹੁਤ ਵੱਡਾ ਇੱਥੇ ਹਵਾਈ ਅੱਡਾ ਵੀ ਹੈਗਾ। ਬਾਕੀ ਚਲੋ ਠੀਕ ਆ ਵੀਰੇ, ਕੱਲ੍ਹ ਨੂੰ ਮਿਲਦੇ ਹਾਂ, ਕੀ ਕੁਛ ਦਿਖਾਉਣਾ ਤੁਹਾਨੂੰ ਸਾਰਾ, ਬਾਕੀ ਅਪਡੇਟ ਤੁਹਾਨੂੰ ਕੱਲ੍ਹ ਨੂੰ ਦੇਵਾਂਗੇ ਆਪਾਂ। ਵੀਡੀਓ ਹੁਣ ਤੱਕ ਵਧੀਆ ਲੱਗੀ ਜਾਂਦੀ ਹੈ, ਲਾਈਕ, ਕਮੈਂਟ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। Thank you, ਧੰਨਵਾਦ, ਬਾਏ ਬਾਏ। ਇੰਸਟਾਗ੍ਰਾਮ ਤੇ ਫੋਲੋ ਕਰ ਲਿਓ ਨਿੱਤ ਦੀ ਨਵੀਂ ਅਪਡੇਟ ਦੀ ਖਾਤਰ।